ਵਿਆਹ ਦੇ ਲੱਡੂ ਆ ਰਹੇ ਜਿਹਨੇ ਖਾਣੇ ਆ। ਤੇ ਚਾਚਾ ਜੀ, ਤੁਹਾਨੂੰ ਬਹੁਤ ਸਾਰੀਆਂ ਵਧਾਈਆਂ ਅਨਮੋਲ ਦੇ ਵਿਆਹ ਦੀਆਂ, ਬਹੁਤ ਜ਼ਿਆਦਾ।
ਤੈਨੂੰ ਵੀ ਬਾਈ ਵਧਾਈਆਂ, ਬਹੁਤ ਚਿਰ ਦੀ ਵੇਟ ਕਰੀ ਜਾਂਦੇ ਸੀ ਆਪਾਂ।
ਨਹੀਂ, ਸਹੀ ਗੱਲ ਹੈ ਜੀ। ਚਾਅ ਕਿੰਨਾ ਕੁ ਤੁਹਾਨੂੰ ਵਿਆਹ ਦਾ?
ਬਹੁਤ ਜ਼ਿਆਦਾ।
ਕਿੰਨਾ ਚਾਅ ਹੈ?
ਵਾਧੂ ਜ਼ਿਆਦਾ, ਅਸੀਂ ਦੱਸ ਨਹੀਂ ਸਕਦੇ।
ਯਾਰ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਅ। ਕਹਿਣੀ ਹੈ ਕੰਮ। ਵਾਹ ਜੀ ਵਾਹ। ਕਿੰਨੇ ਸਮੇਂ ਤੋਂ ਵੇਟ ਸੀ ਵਿਆਹ ਦੀ?
ਵਿਆਹ ਦੀ ਬਈ ਯਾਰ ਕਈ ਸਾਲਾਂ ਤੋਂ ਸੀ।
ਤੇ ਤੁਹਾਨੂੰ ਵਿਆਹ ਦੀਆਂ ਬਹੁਤ ਸਾਰੀਆਂ ਵਧਾਈਆਂ ਜੀ।
ਤੁਹਾਨੂੰ ਵੀ ਜੀ ਬਹੁਤ ਬਹੁਤ।
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਤੇ ਰੱਖੇ।
ਮੈਂ ਤਾਂ ਨਾ ਵਿਆਹ ਆਪਣਾ।
ਹਾਂਜੀ।
ਬਹੁਤ ਖੁਸ਼ੀ ਹੈ।
ਬਹੁਤ ਖੁਸ਼ੀ ਹੈ ਜੀ। ਚਲੋ, ਬਹੁਤ ਵਧੀਆ ਗੱਲ ਹੈ। ਅੱਛਾ ਜੀ, ਹੋਰ ਤਿਆਰੀਆਂ ਪੂਰੀਆਂ ਵਿਆਹ ਦੀਆਂ ਜੀ?
ਜਮਾਂ ਓਕੇ।
ਚੱਲਦੇ ਆਂ ਜੀ ਅੰਦਰ, ਕਰਦੇ ਆਂ ਗੱਲਾਂ ਬਾਤਾਂ। ਚਾਚਾ ਜੀ, ਫਿਰ ਕਿੰਨੀ ਖੁਸ਼ੀ ਹੈ ਵਿਆਹ ਦੀ?
ਖੁਸ਼ੀ ਤਾਂ ਤੁਹਾਨੂੰ ਪਤਾ ਹੀ ਆ, ਭਰਾ ਦਾ ਵਿਆਹ ਕੋਈ ਹੋਵੇ।
ਹਾਂ।
ਤੂੰ ਦੱਸ ਦੇ ਫਿਰ ਤੂੰ ਹੋਰ ਤਾਂ।
ਨਹੀਂ, ਗੱਲ ਸਹੀ ਹੈ ਜੀ, ਬਹੁਤ ਸਮੇਂ ਤੋਂ ਇੰਤਜ਼ਾਰ ਸੀ ਨਾ।
ਬਰਾਬਰ ਦਾ ਹੋ ਗਿਆ ਸਾਰਾ ਕੁਝ।
ਹਾਂਜੀ, ਕਿੰਨਾ ਕੁ ਚਾਅ ਵਿਆਹ ਦਾ ਜੀ?
ਬਹੁਤ ਹੀ ਜ਼ਿਆਦਾ ਜੀ, ਬਹੁਤ ਜ਼ਿਆਦਾ, ਬਹੁਤ ਹੀ ਸਾਲਾਂ ਤੋਂ ਸੀ।
ਪੂਰਾ ਕੰਮ ਜੋਰਾਂ ਸ਼ੋਰਾਂ ਤੇ ਹੈ?
ਹਾਂ, ਫੁੱਲ।
ਤੁਸੀਂ ਕਹਿਣਾ ਚਾਹੋਗੇ ਮਾਨ ਸਾਹਿਬ, ਕਿੰਨੀ ਖੁਸ਼ੀ ਹੈ ਤੁਹਾਨੂੰ ਵਿਆਹ ਦੀ? ਬਹੁਤ ਹੈ। ਤੇ ਸਵਾਲੇ ਕੱਪੜੇ ਕੁੱਪੜੇ?
ਹਾਂਜੀ।
ਤੇ ਮਠਾਈ ਮਠੂਈ ਜਚਾਤੀ ਕਮਰੇ 'ਚ?
ਹਾਂਜੀ ਹਾਂਜੀ ਜੀ।
ਪੂਰੀ ਤਿਆਰੀ ਹੈ ਵਿਆਹ ਦੀ?
ਪੂਰੀ ਤਿਆਰੀ ਚੱਲੀ ਜਾਂਦੀ ਹੈ, ਬਾਹਰ ਹਲਵਾਈ ਲੱਗੀ ਜਾਂਦਾ ਜੀ।
ਹਾਂ।
ਕੰਮ ਨਿਬੜ ਗਿਆ ਜੀ, ਬਸ ਲੱਗੇਗਾ 2 ਘੰਟੇ ਲੱਗਣਗੇ, ਸਾਰੀ ਕੋਠੀ ਚਾਲੂ ਕਰ ਦਿਆਂਗੇ।
ਸਵਾਲੇ ਕੱਪੜੇ ਕੁੱਪੜੇ?
ਜਮਾ।
ਖਿੱਚ ਕੇ ਤਿਆਰੀ ਹੈ?
ਜਮਾ ਬਾਈ, ਛੋਟਾ ਭਰਾ ਦਾ ਸਾਡਾ, ਤਿਆਰੀ ਫੁੱਲ ਆ ਸਾਡੀ ਦਾ।
ਸਹੀ ਗੱਲ ਹੈ ਜੀ।
ਹਾਂ, ਸਾਨੂੰ ਤਾਂ ਬਹੁਤ ਚਾਅ ਹੈ।
ਨਹੀਂ, ਸਹੀ ਗੱਲ ਹੈ।
ਅੜ ਗਿਆ, ਮੈਂ ਕਿਹਾ ਮੈਂ ਹੁਣੇ ਲਿਆ ਦਿੰਦਾ ਤੈਨੂੰ ਨੂਡਲਾਂ ਦਾ, ਮੈਂ ਤਾਂ ਜਾਗੋ ਤੋਂ ਹੀ ਖਾਣਾ।
ਜੇਕਬ ਜੀ, ਤੁਹਾਨੂੰ ਕਿੰਨਾ ਕੁ ਚਾਅ ਵਿਆਹ ਦਾ ਜੀ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਕੱਪੜੇ ਕੁੱਪੜੇ ਸਵਾਲੇ ਜੀ?
ਹੋਰ।
ਕਰ ਲਈ ਤਿਆਰੀ ਪੂਰੀ?
ਪੂਰੀ ਪੂਰੀ।
ਲਓ ਜੀ, ਸਾਰਿਆਂ ਨੂੰ ਚਾਅ। ਤਿਆਰੀ ਹੈ ਪੂਰੀ ਵਿਆਹ ਦੀ?
ਜਮਾ ਫੁੱਲ।
ਵਾਹ ਵੀ ਵਾਹ, ਪਹੁੰਚ ਗਏ ਜੀ ਵਿਆਹ ਵਾਲੇ ਘਰੇ ਤੇ ਸਵਾਗਤ ਹੈ ਤੁਹਾਡਾ ਅੱਜ ਦੀ ਖੂਬਸੂਰਤ ਵੀਡੀਓ 'ਚ। ਅਸੀਂ ਇਸ ਵਕਤ ਹੈਗੇ ਹਾਂ ਜੀ ਸਾਡੇ ਭਰਾ ਦੇ ਘਰੇ, ਅਨਮੋਲ ਸਿੰਘ ਮਾਨ, ਤੇ ਉਹਨਾਂ ਦੇ ਵਿਆਹ ਦਾ ਬਹੁਤ ਸਮੇਂ ਤੋਂ ਇੰਤਜ਼ਾਰ ਸੀ ਤੇ ਫਾਈਨਲੀ ਉਹ ਦਿਨ ਆ ਗਿਆ। ਟੈਂਟ ਟੁੰਟ ਲੱਗ ਰਿਹਾ, ਤੁਹਾਡੇ ਸਾਹਮਣੇ ਹੈ, ਲੜੀਆਂ ਲੁੜੀਆਂ ਲੱਗ ਰਹੀਆਂ ਤੇ ਵਿਆਹ ਦੀਆਂ ਤਿਆਰੀਆਂ ਹੋ ਚੁੱਕੀਆਂ, ਹਲਵਾਈ ਆ ਗਿਆ, ਕੜਾਹੀਆਂ ਚੜ੍ਹ ਗਈਆਂ। ਦਿਖਾਵਾਂਗੇ ਤੁਹਾਨੂੰ ਬਹੁਤ ਖੂਬਸੂਰਤ ਵਿਆਹ, ਪੂਰੇ ਰੌਣਕ ਮੇਲਾ ਮਨੋਰੰਜਨ ਨਾਲ, ਬਹੁਤ ਵਧੀਆ ਪ੍ਰੋਗਰਾਮ। ਤਿਆਰੀ ਸ਼ਿਆਰੀ ਹੋ ਚੁੱਕੀ ਹੈ। ਗੱਲ ਆਇਆ ਵੀ ਅੱਜ, ਹੈਲੋ, ਤੇ ਗੱਲ ਆਇਆ ਵੀ ਅਨਮੋਲ ਸਿੰਘ ਮਾਨ ਸਾਹਿਬ ਦੀ ਅੱਜ ਕੜਾਹੀ ਚੜ੍ਹ ਚੁੱਕੀ ਹੈ ਸਾਡੇ ਭਰਾ ਦੀ। ਤੇ ਬਾਕੀ ਮੋਟਰਸਾਈਕਲ ਵੇਖੋ, ਯਾਦਗਾਰੀ ਮੋਟਰਸਾਈਕਲ ਹੈ, ਇਹਦੇ ਨਾਲ ਬਹੁਤ ਜ਼ਿਆਦਾ ਜੁੜੀਆਂ। ਤੇ ਸਾਡੇ ਜਵਾਕ ਆ ਜਿਹੜੇ ਪੂਰੀ ਮਸਤੀ ਕਰ ਰਹੇ ਆ ਤੇ ਟੈਂਟ ਟੁੰਟ ਲੱਗ ਰਿਹਾ। ਬਾਕੀ ਤੁਹਾਨੂੰ ਦਿਖਾਵਾਂਗੇ ਪ੍ਰੋਗਰਾਮ ਸਾਰੇ ਵਿਆਹ ਦਾ। ਤੇ ਇੱਧਰ ਬਾਈ ਮਹਿੰਦਰ ਵਰਗੇ ਲੱਗੇ ਹੋਏ ਆ, ਉਹ ਵੀ ਤੁਹਾਨੂੰ ਦਿਖਾਉਣੇ ਆ।
ਮਹਿੰਦਰ ਹਲਵਾਈ ਖੁੱਬਰ ਵਾਲਾ। ਹੋਰ ਆ ਮੈਂ, ਵਾਹ ਵੀ ਵਾਹ। ਮਹਿੰਦਰ ਜੀ, ਕੀ ਹਾਲ ਨੇ? ਹੋਰ ਠੀਕ ਹੋ? ਤਕੜੇ ਹੋ? ਬਣਾ ਰਹੇ ਨੇ ਲੱਡੂ ਲੁੱਡੂ, ਵਿਆਹ ਦੇ ਲੱਡੂ ਆ ਰਹੇ, ਜਿਹਨੇ ਖਾਣੇ ਆ। ਜੋ ਖਾਏਗਾ ਉਹ ਵੀ ਪਛਤਾਏਗਾ, ਜੋ ਨਹੀਂ ਖਾਏਗਾ ਉਹ ਵੀ ਪਛਤਾਏਗਾ। ਗੱਲ ਐਵੇਂ ਹੈ ਕਮਾ?
ਸਹੀ ਹੈ।
ਵਾਹ ਜੀ ਵਾਹ, ਬਹੁਤ ਵਧੀਆ। ਇਧਰ ਬਣ ਰਹੀਆਂ ਜਲੇਬੀਆਂ ਤਾਜ਼ੀਆਂ ਤਾਜ਼ੀਆਂ, ਗਰਮਾ ਗਰਮ ਜਲੇਬੀ ਖਾਓ ਜੀ ਜਲੇਬੀ। ਤੇ ਬਾਕੀ ਤੜਕੇ ਦੇ ਜਿਹੜੇ ਬੱਦਲ ਆ ਉਹ ਵੀ ਮੰਡਰਾ ਰਹੇ ਆ, ਤੁਸੀਂ ਵੇਖ ਸਕਦੇ ਹੋ। ਤੇ ਮਸ਼ੀਨਾਂ ਵੀ ਚੱਲ ਪਈਆਂ ਰੱਬ ਦੀ ਕਿਰਪਾ ਨਾਲ। ਇੱਕਦਮ ਹੀ ਕਣਕਾਂ ਰੰਗ ਵਟਾ ਗਈਆਂ ਤੇ ਹੁਣ ਲੋਕ ਜਿਹੜੇ ਕਣਕਾਂ ਵੱਢ ਰਹੇ ਆ। ਤੇ ਇਧਰ ਚਾਚੇ ਵਰਗੇ ਫਿਰਦੇ ਗੱਲਾਂ ਕਰਦੇ। ਹੋਰ ਯਾਰ ਠੀਕ ਹੈ? ਹਾਂਜੀ ਹਾਂਜੀ, ਬਹੁਤ ਵਧੀਆ। ਓਕੇ, ਆਹ ਦੇਖੋ ਤੁਸੀਂ, ਤੇ ਰੰਗਾ ਰੰਗ ਪ੍ਰੋਗਰਾਮ ਵੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ ਅਸੀਂ। ਬਹੁਤ ਮਸ਼ਹੂਰ ਨਾਮੀ ਸਿੰਗਰ ਪਹੁੰਚ ਰਹੇ ਨੇ ਅਨਮੋਲ ਸਿੰਘ ਮਾਨ ਦੇ ਵਿਆਹ ਤੇ, ਤੇ ਉਹਨਾਂ ਨਾਲ ਵੀ ਤੁਹਾਨੂੰ ਰੂਬਰੂ ਕਰਾਇਆ ਜਾਊਗਾ। ਸਾਹਮਣੇ ਜੀ ਪਾਰਕਿੰਗ ਵਾਸਤੇ ਵੀ ਵਧੀਆ ਮਾਨ ਸਾਹਿਬ ਨੇ ਥਾਂ ਬਣਾਤਾ। ਅਸਲ ਅੱਜ ਬਿਜ਼ੀ ਜ਼ਿਆਦਾ ਸੀ ਤੇ ਸਾਡਾ ਜਿਹੜਾ ਬਲੌਗ ਸ਼ੁਰੂ ਕਰਨ ਦਾ ਸਮਾਂ ਹੀ ਬਹੁਤ ਲੇਟ ਲੱਗਿਆ। ਵਾਹ ਜੀ ਵਾਹ, ਇੱਧਰ ਹੈਪੀ ਜੀ ਬੈਠੇ ਨੇ। ਹੈਪੀ ਜੀ, ਕੀ ਹਾਲ ਹੈ?
ਵਧੀਆ ਜੀ, ਵਧੀਆ।
ਤਕੜੇ ਹੋ?
ਹਾਂਜੀ, ਸੈੱਟ ਆ।
ਸਾਡੇ ਭਰਾ ਦਾ ਵਿਆਹ ਆ ਗਿਆ ਤੇ ਕੱਪੜੇ ਕੁੱਪੜੇ ਸਵਾ ਲਏ ਸਾਰਿਆਂ ਨੇ। ਚਾਚੀ, ਤਿਆਰੀ ਜਮਾ ਫੁੱਲ ਹੈ?
ਤਿਆਰੀ ਫੁੱਲ ਆ।
ਬਸ ਹੁਣ ਤੂੰ 5 ਦਿਨ ਵੇਖੀ video ਵੇਖੀਆਂ ਕੱਲੀਆਂ।
ਹਾਂ, ਸਹੀ ਗੱਲ ਹੈ।
ਇਸ ਤੋਂ ਵੱਧ ਖੁਸ਼ੀ ਹੋਰ ਕੀ ਹੋਊ?
ਸਹੀ ਗੱਲ ਹੈ।
ਲਗਾਤਾਰ 5 ਦਿਨ ਕੰਮ ਚੱਲਣਾ ਆਪਣੇ ਆਉਣ ਵਾਲੇ ਬੇਲੀ ਸਾਰੇ।
ਬਸ ਸਹੀ ਹੈ ਜੀ।
ਵਿਆਹ ਆਪਣੇ ਪਰਸੋਂ, ਪਰ ਅੱਜ ਤੋਂ ਆਪਣਾ ਕੰਮ
ਹਾਂ, ਵਿਆਹ 'ਚ ਹਜੇ ਦਿਨ ਪਏ ਆ, ਪਰ ਜਿਹੜਾ ਸ਼ੁਰੂਆਤ ਹੋ ਚੁੱਕੀ ਹੈ। ਤੁਸੀਂ ਕਹਿਣਾ ਚਾਹੋਗੇ ਮਾਨ ਸਾਹਿਬ, ਕਿੰਨੀ ਖੁਸ਼ੀ ਹੈ ਤੁਹਾਨੂੰ ਵਿਆਹ ਦੀ? ਬਹੁਤ ਹੈ। ਤੇ ਸਵਾਲੇ ਕੱਪੜੇ ਕੁੱਪੜੇ?
ਹਾਂਜੀ।
ਚਲੋ ਵਧੀਆ ਗੱਲ ਹੈ। ਸਾਰੇ ਛੋਟੇ ਭਰਾਵਾਂ ਨੂੰ, ਵੱਡੇ ਭਰਾਵਾਂ ਨੂੰ ਖੁਸ਼ੀ ਤਾਂ ਹੁੰਦੀ ਹੈ ਜਦੋਂ ਆਪਦੇ ਭਰਾ ਦਾ ਵਿਆਹ ਆਵੇ। ਤੇ ਬਾਕੀ ਸਾਰੇ ਸਾਡੇ ਯਾਰ ਦੋਸਤ ਇਸ ਵਿਆਹ ਤੇ ਇਕੱਠੇ ਹੋਣਗੇ, ਪੂਰਾ ਰੌਣਕ ਮੇਲਾ ਲਾਇਆ ਜਾਊਗਾ। ਤੇ ਵਿਆਹ 3 ਦਿਨ ਪਹਿਲੇ ਸਟਾਰਟ ਹੋ ਚੁੱਕਿਆ ਹੈ। ਚੱਲਦੇ ਆਂ ਜੀ ਅੰਦਰ, ਕਰਦੇ ਆਂ ਗੱਲਾਂ ਬਾਤਾਂ। ਹੋਰ ਸੁਣਾਓ ਜੀ, ਤਕੜੇ ਹੋ? ਸਾਰੇ ਠੀਕ ਠਾਕ ਹੋ?
ਬਹੁਤ ਵਧੀਆ ਜੀ।
ਵਾਹ ਜੀ ਵਾਹ, ਇਧਰੋਂ ਵੀ ਮੁੰਡੇ ਲਾ ਰਹੇ ਨੇ ਲੜੀਆਂ ਛੜੀਆਂ। ਹੋਰ ਮੁੰਡਿਓ?
ਵਧੀਆ ਜੀ, ਵਧੀਆ।
ਹੋਰ ਵਧੀਆ?
ਵਧੀਆ ਜੀ।
ਤੇ ਕਦੋਂ ਤੱਕ ਕੰਮ ਨਿਬੇੜ ਦੋਗੇ?
ਕੰਮ ਨਿਬੜ ਗਿਆ ਜੀ, ਬਸ ਲੱਗੇਗਾ 2 ਘੰਟੇ ਲੱਗਣਗੇ, ਸਾਰੀ ਕੋਠੀ ਚਾਲੂ ਕਰ ਦਿਆਂਗੇ।
ਅੱਜ ਚਲਾ ਜਾਓਗੇ ਜਿਹੜਾ ਰਹਿ ਗਿਆ ਕੰਮ? ਤੜਕੇ ਜਿਹੜਾ ਰਹਿ ਗਿਆ ਤੜਕੇ ਕਰੋਗੇ?
ਹਾਂਜੀ, ਚਲਾ ਦਿਆਂਗੇ, ਚਲਾ ਦਿਆਂਗੇ। ਹਾਂ, ਕੱਲ੍ਹ ਨੂੰ ਕਰਾਂਗੇ ਜਿਹੜਾ ਰਹਿ ਗਿਆ।
ਚਲੋ ਵਧੀਆ ਗੱਲ ਹੈ। ਤੇ ਕਿਉਂਕਿ ਵਿਆਹ 'ਚ ਹਜੇ ਦਿਨ ਪਏ ਆ ਤੇ ਛੋਟੇ ਸਪੀਕਰ ਆ ਚੁੱਕੇ ਨੇ, ਤੇ ਹੁਣ ਇਹਨਾਂ ਨਾਲ ਮਤਲਬ ਜਿਹੜਾ ਕੋਈ 2-3 ਦਿਨ enjoy ਕਰਿਆ ਜਾਊਗਾ, ਉਸ ਤੋਂ ਬਾਅਦ ਜਿਹੜਾ ਤੁਹਾਨੂੰ ਪਤਾ ਵੱਡਾ ਸਪੀਕਰ ਲੱਗ ਜਾਊਗਾ। ਹਾਂਜੀ ਬਾਈ ਜੀ, ਕੀ ਹਾਲ ਨੇ?
ਵਧੀਆ ਬਾਈ।
ਤੇ ਮਠਿਆਈ ਮਠੂਈ ਜਚਾਤੀ ਕਮਰੇ 'ਚ?
ਹਾਂਜੀ ਹਾਂਜੀ ਜੀ।
ਇਹ ਬੰਦੇ ਡਿਊਟੀ ਵੀ ਮਠਿਆਈ ਤੇ ਹੈ ਤੇ ਬਾਈ ਨੇ ਮਠਿਆਈ ਪੂਰੀ ਜਚਾਤੀ, ਬਹੁਤ ਵਧੀਆ ਗੱਲ ਹੈ। ਲਓ ਜੀ, ਇੱਧਰ ਚਾਚੀ ਵਰਗੇ ਪਹੁੰਚ ਚੁੱਕੇ ਨੇ। ਹੋਰ ਚਾਚਾ ਜੀ, ਠੀਕ ਹੋ? ਚੜ੍ਹਦੀ ਕਲਾ। ਹੋਰ ਚਾਚਾ ਜੀ, ਵਧੀਆ ਸਾਰੇ?
ਵਧੀਆ, ਮੈਂ ਤਾਂ ਨਾ ਵਿਆਹ ਆਪਣਾ।
ਹਾਂਜੀ।
ਬਹੁਤ ਖੁਸ਼ੀ ਹੈ।
ਬਹੁਤ ਖੁਸ਼ੀ ਹੈ ਜੀ। ਚਲੋ ਚਾਚੀ ਵਰਗੇ ਪਹੁੰਚ ਚੁੱਕੇ ਨੇ ਤੇ ਚਲੋ ਹੁਣ ਹੁੰਦੀ ਹੈ ਮਹਿਫਲ ਸ਼ੁਰੂ, ਜੁੜੇ ਰਹੋ ਸਾਡੇ ਨਾਲ। ਤੇ ਅਨਮੋਲ ਦਾ ਵਿਆਹ ਪਿੰਡ ਆਦਰੀਆਂ, ਵਿਆਹ ਪੰਜਾਬ ਦੇ ਤੁਹਾਨੂੰ ਦਿਖਾਉਣੇ ਆ ਰੌਣਕ ਮੇਲਾ।
ਲੜੀਆਂ ਲੱਗ ਚੁੱਕੀਆਂ ਨੇ ਅੱਧੀਆਂ, ਬਾਕੀ ਲੱਗਣੀ ਕੱਲ ਨੂੰ। ਵਾਹ ਜੀ ਵਾਹ, ਬਹੁਤ ਸੁੰਦਰ।
ਬਾਕੀ ਆ ਮੁੰਡੇ ਨੂੰ ਆਪਾਂ ਉਹ ਖਵਾਉਣਾ।
ਕੀ ਜੀ?
ਨੂਡਲ।
ਪੱਕੀ ਗੱਲ ਹੈ?
ਕਦੋਂ ਖਾਏਗਾ?
ਮੈਂ ਜਾਗੋ ਤੇ।
ਜਾਗੋ ਤੋਂ ਹੀ।
ਜਾਗੋ ਤੇ?
ਅੜ ਗਿਆ, ਮੈਂ ਕਿਹਾ ਮੈਂ ਹੁਣੇ ਲਿਆ ਦਿੰਦਾ ਤੈਨੂੰ ਨੂਡਲ ਆ, ਨਹੀਂ ਮੈਂ ਤਾਂ ਜਾਗੋ ਤੋਂ ਹੀ ਖਾਣਾ।
ਪੱਕੀ ਗੱਲ ਹੈ ਬਈ?
ਹਾਂ।
ਉਦੋਂ ਕੀ ਚੱਕਰ ਹੈ?
ਬਸ ਗਰਾਰੀ ਆ, ਉਦੋਂ ਹੀ ਖਾਣੀ, ਸਾਰਿਆਂ ਦੇ ਨਾਲ ਖਾਣੀਆਂ ਹੈ।
ਹਾਂਜੀ ਸਾਹਿਬਦੀਪ ਜੀ, ਏਕਮ ਜੀ, ਕੀ ਹਾਲ ਨੇ?
ਵਧੀਆ ਜੀ।
ਤੇ ਚਾਅ ਕਿੰਨਾ ਕੁ ਤੁਹਾਨੂੰ ਵਿਆਹ ਦਾ?
ਬਹੁਤ ਜ਼ਿਆਦੇ।
ਕਿੰਨਾ ਚਾਅ ਹੈ?
ਵਾਧੂ ਜ਼ਿਆਦੇ, ਅਸੀਂ ਦੱਸ ਨਹੀਂ ਸਕਦੇ।
ਅੱਛਾ।
ਹਾਂਜੀ।
ਤੇ ਕੱਪੜੇ ਸਵਾਲੇ?
ਹਾਂਜੀ।
ਨੱਚੋਂ ਕਿੰਨਾ ਕੁ?
ਵਾਧੂ।
ਬਹੁਤ ਚਾਅ ਹੈ?
ਨੱਚੇ, ਮੈਂ ਤਾਂ ਵਾਧੂ ਵਾਧੂ।
ਪੱਕੀ ਗੱਲ ਹੈ?
ਪੱਕੀ।